ਪਿਓ ਧੀ ਨੇ ਕਰਤਾ ਵੱਡਾ ਕਾਂਡ, ਪਵਿੱਤਰ ਰਿਸ਼ਤਾ ਹੋਇਆ ਤਾਰ-ਤਾਰ। ਅਕਸਰ ਹੀ ਹਰ ਇੱਕ ਰਿਸ਼ਤੇ ਦੀ ਆਪਣੀ ਇੱਕ ਵੱਖਰੀ ਅਹਿਮੀਅਤ ਹੁੰਦੀ ਹੈ, ਖਾਸ ਕਰ ਜਦੋਂ ਉਹ ਇੱਕ ਪਿਓ ਤੇ ਧੀ ਦਾ ਹੋਵੇ। ਪਰ ਹੁਣ ਇੱਕ ਪਿਓ ਧੀ ਨੇ ਰਿਸ਼ਤੇ ਨੂੰ ਹੀ ਕਰ ਦਿੱਤਾ ਕਲੰਕਿਤ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਜੋ ਵਿਅਕਤੀ ਅਤੇ ਕੁੜੀ ਤੁਹਾਨੂੰ ਦਿਖਾਈ ਦੇ ਰਹੇ ਨੇ, ਇਹਨਾਂ ਦਾ ਰਿਸ਼ਤਾ ਪਿਓ ਧੀ ਦਾ ਏ, ਪਰ ਇਹਨਾਂ ਦੋਵਾਂ ਨੇ ਵਿਆਹ ਕਰਵਾ ਕੇ ਪਿਓ ਧੀ ਦੇ ਰਿਸ਼ਤੇ ਨੂੰ ਹੀ ਪਤੀ ਪਤਨੀ ਦੇ ਰਿਸ਼ਤੇ ਵਿੱਚ ਬਦਲ ਦਿੱਤਾ।
पापा हैं। मैं इनसे पहले से ही चाहने लग गई थी, इनको प्यार हो गया था मुझे और उसके बाद फिर हमने शादी का फैसला करा और शादी कर
ਸੋ ਪਤਾ ਨਹੀਂ ਦੁਨੀਆ ਕਿੱਧਰ ਨੂੰ ਜਾ ਰਹੀ ਹੈ। ਪਹਿਲਾਂ ਤਾਂ ਲੋਕ ਰਿਸ਼ਤੇ ਕਰਨ ਲੱਗੇ ਨਾਨਕੇ ਤੇ ਦਾਦਕਿਆਂ ਦਾ ਗੋਤ ਵੀ ਦੇਖਦੇ ਹੁੰਦੇ ਸੀ, ਪਰ ਅੱਜ ਕੱਲ੍ਹ ਭੈਣ ਭਰਾ ਨਾਲ ਤੇ ਪਿਓ ਧੀ ਨਾਲ ਹੀ ਵਿਆਹ ਕਰਵਾ ਰਿਹਾ ਏ। ਪਤਾ ਨਹੀਂ ਲੋਕਾਂ ਦੀ ਸੋਚ ਨੂੰ ਕੀ ਹੋ ਗਿਆ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
पापा हैं। मैं इनसे पहले से ही चाहने लग गई थी, इनको प्यार हो गया था मुझे और उसके बाद फिर हमने शादी का फैसला करा।